ਲਓ ਜੀ ਪਿਆਰੇ ਸੱਜਣੋ, ਇਹ ਬੱਚਿਆਂ ਦੀ ਬੇਨਤੀ ਹੈ ਕਿ ਬਾਬਾ ਜੀ ਹੋਰ ਕੁਛ ਮਾੜਾ ਮੋਟਾ ਦਸ ਵੀਹ ਮਿੰਟ ਕਹਿ ਦਿਓ, ਵੀ ਹੋਰ ਵੀ ਗਿਆਨ ਦੇ ਦਿਓ। ਹੋਰ ਹੁਣ ਮੈਂ ਤੁਹਾਨੂੰ ਗਿਆਨ ਦੇਣ ਲੱਗਿਆ ਤੇ ਉਧਰਲੇ ਪਾਸੇ ਧਿਆਨ ਦੇਣਾ ਕਿ ਇਸ ਦੁਨੀਆ ਦੇ ਵਿੱਚ ਜਿਹਨੂੰ ਫਕੀਰ ਲੋਕ, ਆਮ ਸਿਆਣੇ ਲੋਕ ਮਾਇਆ ਨੂੰ ਕਹਿੰਦੇ ਆ ਵੀ ਨਾਗਣੀ ਹੈ, ਇਹਦਾ ਡੰਗਿਆ ਬਚਦਾ ਹਰੇਕ ਨਹੀਂ, ਇਹਦਾ ਡੰਗਿਆ ਬਚਣਾ ਬਹੁਤ ਬਹੁਤ ਮੁਸ਼ਕਲ ਹੈ। ਮਾਇਆ ਬਿਨਾਂ ਸਰਦਾ ਵੀ ਹੈ ਨਹੀਂ ਕਿਸੇ ਨੂੰ। ਕਿਉਂ? ਪੁੱਤਰ ਵੀ ਵਿਆਹੁਣਾ, ਧੀ ਵੀ ਵਿਆਹੁਣੀ ਹੈ, ਬੁੜਾ ਬੁੜੀ ਮਰ ਗਿਆ ਉਹਨੂੰ ਵੀ ਗਾਂਹ ਪਛਾਣ ਕਰਨਾ। ਇਹ ਸਾਰਾ ਦੀ ਖੇਲ ਹੈ ਮਾਇਆ ਦੀ ਨੇ, ਖਰਚਾ ਮਾਇਆ ਦੀ ਹੈ। ਪਰ ਜਿਹੜਾ ਅਤੀ ਲੋਭ ਹੈ, ਉਹ ਸਿਆਣੇ ਕਹਿੰਦੇ ਆ, ਕਹਿੰਦੇ ਅਤੀ ਲੋਭ ਨਾ ਕੀਜੀਏ, ਅਤੀ ਲੋਭ ਦੁੱਖ ਦੀਨ, ਅਤੀ ਲੋਭ ਕੇ ਕਾਰਨੇ ਪੜੇ ਕੂਏ ਮੇ ਤੀਨ। ਤਿੰਨ ਜਾਣ ਤੇ ਇੱਕ ਬਿਰਖ ਦਾ ਫਲ ਤੋੜਦੇ ਤੋੜਦੇ ਤਿੰਨੇ ਖੂਹ 'ਚ ਡਿੱਗ ਪਏ। ਅਤੀ ਲੋਭ ਹੈ ਜਿਹੜਾ, ਉਹ ਬੰਦੇ ਦਾ ਦੁਸ਼ਮਣ ਹੈ, ਉਹ ਬੰਦੇ ਦਾ ਵੈਰੀ ਹੈ। ਸਾਡੇ ਦੁਨੀਆ ਦੇ ਵਿੱਚ ਕੌਰੂ ਦੋ ਹੋਏ ਨੇ। ਇੱਕ ਤਾਂ ਕੌਰੂ ਹੋਇਆ ਜਿਹਨੇ ਚਾਲੀ ਗੰਜ ਜੋੜੇ, ਇੱਕ ਕੌਰੂ ਹੋਇਆ ਮੱਕੇ ਮਦੀਨੇ ਦਾ, ਮਦੀਨੇ ਦਾ ਬਾਦਸ਼ਾਹ, ਉਹਨੇ ਪੰਤਾਲੀ ਗੰਜ ਜੋੜੇ ਸੀ। ਹੁਣ ਉਧਰਲੇ ਪਾਸੇ ਨੂੰ ਚੱਲਦੇ ਹਾਂ ਆਪਾਂ ਵੀ ਇਹ ਗੁਰੂ ਨਾਨਕ ਨੇ ਦੋਹਾਂ ਦਾ ਉਧਾਰ ਕੀਤਾ। ਉਹ ਨਾਨਕ ਦੇਵ ਜੀ ਮੱਕੇ ਦੇ ਕਾਜ਼ੀਆਂ ਨੂੰ ਨਾਲ ਜਾ ਕੇ ਜਦੋਂ ਗੋਸ਼ਟਾਂ ਕੀਤੀਆਂ, ਕਿਸੇ ਨੂੰ ਚੱਲਣ ਨਹੀਂ ਦਿੱਤਾ ਨਾਨਕ ਜੀਆਂ ਨੇ। ਜਿੰਨੇ ਵੀ ਮਰੀਦ ਫਰੀਦ ਆਉਂਦੇ ਨੇ ਸਭ ਗੁਰੂ ਦੇ ਕੋਲੋਂ ਹਾਰ ਕੇ ਜਾਂਦੇ। ਅਖੀਰ ਉਹ ਕਹਿਣ ਲੱਗੇ, ਮਹਾਰਾਜ ਜੇ ਤੁਸੀਂ ਸਾਡੇ ਪੰਥ 'ਚ ਹੀ ਰਲ ਜਾਓ ਵੀ ਅਸੀਂ ਤੁਹਾਨੂੰ ਇੱਕ ਖੁਦਾ ਦਾ ਰੂਪ ਹੀ ਦੁਨੀਆ 'ਚ ਬਣਾ ਦਈਏ ਵੀ ਇਹ ਦੂਜਾ ਖੁਦਾ ਹੈ। ਕਹਿੰਦੇ ਦੀਨ 'ਚ ਨਹੀਂ ਰਲਦੇ। ਇਹ ਗੱਲ ਝੂਠੀ। ਹੋਰ ਜਿਹੜਾ ਸ਼ਾਸਤਰਾਰਥ ਕਰਨਾ ਉਹ ਤੁਸੀਂ ਕਰ ਸਕਦੇ ਹੋ, ਬੋਲੋ ਜਿੱਥੋਂ ਤੱਕ ਚੱਲਦੇ ਹੋ ਚੱਲੋ। ਸਭ ਨੂੰ ਹਾਰੀ ਆਈ, ਉਹਨਾਂ ਦਾ ਸਵਾਗਤ ਕੀਤਾ। ਸਵਾਗਤ ਕਰਕੇ ਤੇ ਉਹ ਬਾਅਦ ਦੇ ਵਿੱਚ ਫਿਰ ਕਹਿੰਦੇ ਵੀ ਅੱਛਾ ਜੀ, ਅਸੀਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ। ਦੋਵੇਂ ਹੱਥ ਜੋੜ ਕੇ ਜਿੰਨੇ ਕਾਜੀ ਤੇ, ਜਿਤਨੇ ਵੱਡੇ ਵੱਡੇ ਵਿਦਵਾਨ ਕਾਜੀ ਕਹਾਉਂਦੇ ਤੇ, ਸਭ ਦੀ ਗੋਡੀ ਲਵਾ ਕੇ ਚੱਲ ਪਏ। ਮਰਦਾਨੇ ਵਾਲੇ ਨੂੰ ਕਿਹਾ, ਕਹਿੰਦੇ ਵੀ ਆਪੇ ਚੱਲੋ ਹੁਣ ਆਪਾਂ ਇੱਧਰ ਦੀ ਚੱਲਦੇ ਹਾਂ ਮਦੀਨੇ ਕੰਨੀ ਦੀ, ਉੱਥੇ ਵੀ ਇੱਕ ਅੜਿੱਕਾ ਉਹ ਆਪਾਂ ਆਪਦਾ ਉਹ ਵੀ ਕੱਢ ਚੱਲੀ। ਉਹ ਅੜਿੱਕਾ ਕੱਢਣ ਨੂੰ ਜਾਂਦੇ ਆ ਉਧਰ ਨੂੰ ਮਦੀਨੇ ਦੇ ਰਾਹ ਪੈ ਗਏ। ਇੱਥੇ ਉੱਥੇ ਮਿਲਦੇ ਮਿਲਾਉਂਦੇ ਸਭ ਨੂੰ। ਉਧਰ ਉਸ ਕਾਜੀ ਮੌਲਵੀ ਆਪਣਾ ਕੌਰੂ ਨੇ ਸੋਚਿਆ ਵੀ ਮੈਂ ਮਾਇਆ ਤਾਂ ਸਾਰੀ ਇਕੱਠੀ ਕਰ, ਕਿਸੇ ਕੋਲ ਪੈਸਾ ਨਹੀਂ ਛੱਡਿਆ, ਪਰ ਲੋਭ ਜਿਹੜਾ ਹੈ ਬੇਈਮਾਨ। ਕਹਿੰਦਾ ਵੀ ਅਜਮਾ ਕੇ ਦੇਖ ਵੀ ਤੈਂ ਸਾਰੀ ਦੁਨੀਆ ਦਾ ਪੈਸਾ ਤੇ ਜਿਹੜਾ ਜੋੜ ਲਿਆ, ਵੀ ਕਿਸੇ ਕੋਲ ਰਹਿ ਤਾਂ ਨਹੀਂ ਗਿਆ, ਇਹ ਅਜਮਾ ਕੇ ਦੇਖ। ਐ ਸਰੋਤੇ ਸੱਜਣੋ, ਦੇਖੋ ਲੋਭੀ ਦਾ ਲੋਭ ਕਿੱਥੇ ਤੱਕ ਪਹੁੰਚਾਉਂਦਾ ਹੈ। ਆਪ ਦੀ ਜੰਮੀ ਹੋਈ ਲੜਕੀ ਨੂੰ, ਨੌਜਵਾਨ ਨੂੰ ਸ਼ਿੰਗਾਰ ਕੇ ਰਥ ਦੇ ਵਿੱਚ ਵਾਹਤਾ, ਉਹਦਾ ਕੀ ਮੁੱਲ ਪਾਇਆ? ਇੱਕ ਰੁਪਈਆ। ਦੇਖੋ ਲੋਭ ਬੇਰੀ ਬੇਈਮਾਨ ਕੀ ਕਰਾਉਂਦਾ। ਇੱਕ ਰੁਪਈਆ ਕੀਮਤ ਰੱਖਤੀ ਉਹਦੀ ਲੜਕੀ ਦੀ, ਆਪਦੀ ਧੀ ਦੀ। ਕਹਿੰਦਾ ਵੀ ਇੱਕ ਰੁਪਈਆ ਜਿਹੜਾ ਦੇਵੇ, ਹੋਕਾ ਮਾਰ ਦੋ, ਮੂਹਰੇ ਡੌਂਕੀ ਵਾਲਾ ਲਾਤਾ, ਮਗਰ ਰਥ ਲਾਤਾ, ਵੀ ਇਹ ਆਵਾਜ਼ ਦੇਣੀ ਹੈ, ਜਿਹੜਾ ਇੱਕ ਰੁਪਈਆ ਦੇਵੇ ਉਹ ਆ ਬੇਗਮ ਵਿਆਹ ਸਕਦਾ। ਇੱਕ ਰੁਪਈਏ ਦੀ ਬੇਗਮ ਆ। ਹੁਣ ਫਿਰਦੇ ਨੇ ਇਹ ਹੋਕਾ ਮਾਰਦੇ, ਮੂਹਰੇ ਹੋਕੇ ਵਾਲੇ ਨੇ, ਮਗਰੋਂ ਰਥ ਵਾਲੇ ਨੇ, ਪਾਲਕੀ ਵਾਲੇ। ਹੋਕੇ ਮਾਰਦੇ ਗਏ, ਮਾਰਦੇ ਗਏ, ਜਦੋਂ ਇੱਧਰਲੇ ਪਾਸੇ ਗਏ ਇੱਧਰੋਂ ਨਾ ਕੋਈ ਮਿਲਿਆ, ਉੱਧਰੋਂ ਗਏ ਉੱਧਰੋਂ ਨਾ ਕੋਈ ਮਿਲਿਆ, ਤੀਜੇ ਪਾਸੇ ਗਏ ਤੀਜੇ ਪਾਸੋਂ ਨਾ ਮਿਲਿਆ। ਜਦੋਂ ਚੌਥੇ ਅੰਗ ਦੇ ਵਿੱਚ ਗਏ ਤਾਂ ਉੱਥੇ ਇੱਕ ਮੁੰਡਾ ਜਵਾਨ ਖੜਾ ਹੈ, ਜਿਹਦੇ ਪਿਤਾ ਮਰੇ ਹੋਏ ਨੇ, ਮਾਂ ਜਿਉਂਦੀ। ਉਹਦੇ ਕੋਲ ਜਾ ਦਿੱਤੀ ਆਵਾਜ਼ ਉੱਥੇ ਚੌਂਕ 'ਚ ਖੜ੍ਹ ਕੇ ਵੀ ਜਿਹੜਾ ਇੱਕ ਰੁਪਈਆ ਦੇਵੇ ਉਹਨੂੰ ਆ ਬੇਗਮ ਮਿਲੇ, ਬਾਦਸ਼ਾਹ ਦੀ ਕੰਨਿਆ, ਇਹਦਾ ਡੋਲਾ ਮਿਲੇ। ਉਹ ਦੇਖ ਕੇ ਵੀ ਬੱਲੇ ਬੱਲੇ ਆਪਣੇ ਦਾ ਭਾਗ ਖੁੱਲ੍ਹ ਕੇ ਭੱਜ ਲਿਆ ਘਰ ਨੂੰ।
ਜਾ ਕੇ ਮਾਂ ਨੂੰ ਲੱਗ ਗਿਆ ਕਹਿਣ, ਕਹਿੰਦਾ ਮਾਂ ਇੱਕ ਰੁਪਈਆ ਦੇ।
ਅੱਛਾ।
ਉਹ ਕਹਿੰਦੀ ਪੁੱਤ ਰੁਪਈਆ ਕਿੱਥੇ, ਕਿਸੇ ਕੋਲ ਪੈਸਾ ਤਾਂ ਛੱਡਿਆ ਨਹੀਂ, ਇਹ ਰਾਜੇ ਬੇਈਮਾਨ, ਰੁਪਈਆ ਕਿੱਥੇ?
ਹੂੰ।
ਕਹਿੰਦਾ ਰੁਪਈਏ 'ਚ ਬੇਗਮ ਮਿਲਦੀ ਹੈ, ਰਾਜੇ ਦੀ ਕੁੜੀ
ਹੂੰ।
ਉਹ ਮਿਲਦੀ ਹੈ। ਉਹ ਕਹਿੰਦੀ ਬੇਟਾ ਫਿਰ ਮੈਂ ਹੁਣ ਦੇਵਾਂ ਵੀ ਕਿੱਥੋਂ ਤੈਨੂੰ, ਰੁਪਈਆ ਜਗਤ 'ਚ ਛੱਡੇ ਹੀ ਨਹੀਂ।
ਅੱਛਾ।
ਕਹਿੰਦਾ ਫਿਰ ਦੇ ਨਹੀਂ ਸਕਦੀ? ਕਹਿੰਦੀ ਨਾ,
ਅੱਛਾ।
ਚੁਆਨੀ ਠਿਆਨੀ ਵੀ ਨਹੀਂ, ਤੂੰ ਰੁਪਈਆ ਭਾਲਦਾ।
ਹੂੰ।
ਕਹਿੰਦਾ ਫਿਰ ਮੈਂ ਤਾਂ ਮੱਗਾ 'ਚ ਫਾਹਾ ਪਾ ਕੇ ਮਰੂੰਗਾ,
ਅੱਛਾ।
ਅੱਜ ਮੈਨੂੰ ਇੱਕ ਰੁਪਈਏ ਦੇ ਵਿੱਚ ਬੇਗਮ ਮਿਲਦੀ ਹੈ, ਜੇ ਤੂੰ ਮੇਰੀ ਮਾਂ ਇੰਨਾ ਵੀ ਨਹੀਂ ਮੇਰਾ ਕਰ ਸਕਦੀ, ਫਿਰ ਤੇਰੇ ਸਾਹਮਣੇ ਮੈਂ ਤਾਂ ਰੱਸਾ ਪਾ ਕੇ ਗਲ 'ਚ ਲਟਕੂੰਗਾ, ਮੈਂ ਤਾਂ ਪ੍ਰਾਣ ਤਿਆਗੂ।
ਹੂੰ। ਅੱਛਾ।
ਹੁਣ ਬੁੜੀ ਦੇ ਇੱਕ ਪੁੱਤ, ਉਹ ਵੀ ਪੈ ਗਈ ਸੋਚ। ਬਥੇਰੇ ਟਾਲ ਮਟੋਲੇ ਕੀਤੇ, ਪੁੱਤਰ ਨਹੀਂ ਨਾ ਹਿੰਡ ਤੋਂ ਹਟਦੇ ਨਹੀਂ। ਕਹਿੰਦਾ ਜਮਾ ਮਰੂੰ, ਨਹੀਂ ਰੁਪਈਆ ਦੱਸ।
ਹੂੰ।
ਉਹਦਾ ਇਹ ਸੋਚਦੇ ਦਾ ਵੀ ਮੇਰੀ ਪੁੱਤਰ ਦੀ ਮੌਤ ਨਾ ਹੋ ਜਾਵੇ,
ਅੱਛਾ।
ਇਹਨੂੰ ਕਿਸ ਵਿਧੀ ਬਚਾਵਾਂ। ਉਹਦੇ ਧਿਆਨ ਦੇ ਵਿੱਚ ਗੱਲ ਆਈ, ਕਹਿੰਦੀ ਪੁੱਤਰ ਰੁਪਈਆ ਤਾਂ ਤੈਨੂੰ ਮਿਲ ਜੂ,
ਅੱਛਾ।
ਪਰ ਤੈਨੂੰ ਖੇਚਲਾ ਕਰਨੀ ਪਊ।
ਹੂੰ।
ਕਹਿੰਦਾ ਖੇਚਲਾ ਮੈਂ ਕਰ ਲੂੰ, ਖੇਚਲਾ ਦਾ ਕੋਈ ਨਹੀਂ ਕਰਨੀ, ਪਰ ਰੁਪਈਆ ਦੱਸ। ਕਹਿੰਦੀ ਆਪਣੇ ਰਸਮ ਸੀ ਪੁਰਾਣੀ,
ਅੱਛਾ।
ਜਦੋਂ ਕੋਈ ਆਪਣੇ ਵੰਸ਼ ਦੇ ਵਿੱਚ ਮਰਦਾ ਸੀ ਤਾਂ ਉਹਦੇ ਮੂੰਹ ਦੇ ਵਿੱਚ ਰੁਪਈਆ ਦੇ ਕੇ ਦੱਬ ਦੇ ਦਿੰਦੇ।
ਅੱਛਾ।
ਬੇਟਾ ਤੂੰ ਜਾ ਕੇ ਆਪਦੇ ਅੱਬਾ ਦੀ ਕਬਰ ਪੱਟ ਲੈ, ਉਹਦੇ ਕਰੰਗ ਦੇ ਵਿੱਚੋਂ ਤੈਨੂੰ ਰੁਪਈਆ ਮਿਲ ਜੂ,
ਅੱਛਾ।
ਉਹ ਪੱਟ ਲੈ ਜਾ। ਉਹ ਕਹਿੰਦਾ ਵੀ ਬਹੁਤ ਅੱਛਾ। ਉਹਨੇ ਜਾ ਜਿਹੜੀ ਕਬਰ, ਉਹਦੇ ਦੰਦਾਂ ਦੇ ਵਿੱਚ ਰੁਪਈਆ ਸੀਗਾ, ਉਹ ਰੁਪਈਆ ਕਬਰ ਦੇ ਵਿੱਚੋਂ ਕੱਢ ਲਿਆ ਉਹਨੇ ਦੰਦਾਂ ਚੋਂ ਕੱਢ ਕੇ, ਤੇ ਉਹ ਮਿੱਟੀ ਉਵੇਂ ਜਿਵੇਂ ਕਬਰ ਤੇ ਮੋੜਤੀ।
ਅੱਛਾ।
ਲੈ ਕੇ ਰੁਪਈਆ ਚੱਲਿਆ ਛਾਲਾਂ ਮਾਰਦਾ।
ਅੱਛਾ।
ਉਹ ਜਾ ਕੇ ਚੌਂਕ ਦੇ ਵਿੱਚ ਹਾਜ਼ਰ ਹੋ ਗਿਆ। ਕਹਿੰਦਾ ਲੈ ਭਾਈ ਓਏ, ਜਿਹੜੇ ਬੇਗਮ ਵਾਲੇ ਹੋ ਤੁਸੀਂ, ਆਹ ਰੁਪਈਆ ਮੈਂ ਲੈਂਦਾ,
ਹੂੰ। ਅੱਛਾ।
ਆਹ ਰੁਪਈਆ ਲੈਂਦਾ ਦਿਓ,
ਹੂੰ।
ਲਾ ਦਿਓ ਥੱਲੇ, ਬੇਗਮ ਮੇਰੀ ਹੈ, ਤੁਸੀਂ ਆਹ ਲਿਖਤ ਪਈ ਹੈ ਤੁਹਾਡੀ, ਆਵਾਜ਼ ਦਿੰਦੇ ਹੋ।
ਹੂੰ।
ਉਹ ਕਹਿੰਦਾ ਵੀ ਕਾਕਾ ਬੇਗਮ ਵਾਕਈ ਤੇਰੀ ਹੋ ਗਈ, ਕਿਉਂ ਸਾਨੂੰ ਰਾਜੇ ਨੇ ਕਹਿ ਕੇ ਤੋਰਿਆ, ਜਿਹੜਾ ਰੁਪਈਆ ਦੇਊ ਬੇਗਮ ਉਹਦੀ। ਪਰ ਇੱਕ ਗੱਲ ਹੈ, ਜੇ ਤੂੰ ਸਾਡੇ ਨਾਲ ਬਾਦਸ਼ਾਹ ਕੋਲ ਹੀ ਵਗ ਚੱਲੇ,
ਅੱਛਾ।
ਤੈਨੂੰ ਉੱਥੋਂ ਰਾਜ ਦਰਬਾਰ ਚੋਂ ਤੋਰੀਏ, ਰੱਥ ਗੱਡੀ 'ਚ ਕਿਸੇ 'ਚ ਬਹਾ ਕੇ ਤੋਰ ਕੇ ਜਾਵਾਂਗੇ, ਤੇਰੇ ਘਰੇ ਉੱਪਰ ਦਾ ਕਰਾਂਗੇ ਤੈਨੂੰ।
ਹੂੰ। ਅੱਛਾ ਜੀ।
ਕਹਿੰਦਾ ਵੀ ਚਲੋ ਉੱਥੇ ਵਗ ਚੱਲਦੇ ਹਾਂ। ਜਾ ਕੇ ਰਾਜਾ ਦੇ ਪੇਸ਼ ਹੋ ਗਏ। ਜਾ ਕੇ ਕਹਿਣ ਲੱਗੇ ਵੀ ਮਹਾਰਾਜ ਬਾਦਸ਼ਾਹ ਸਾਹਿਬ, ਆਹ ਮੁੰਡਾ ਰੁਪਈਆ ਲੈ ਕੇ।
ਹੂੰ।
ਪਿਆਰ ਨਾਲ ਸੱਦਿਆ ਬਾਦਸ਼ਾਹ ਨੇ, ਆ ਜਾ ਬੇਟਾ ਉਰੇ ਆ ਜਾ, ਆਪਦੀ ਗੱਦੀ ਤੇ ਬਹਾ ਲਿਆ ਆਪਦੇ ਬਰਾਬਰ, ਬੁੱਕਲ 'ਚ ਲੈ ਲਿਆ, ਪਿਆਰ ਕੀਤਾ। ਪਿਆਰ ਕਰਕੇ ਬੇਟਾ ਬੇਗਮ ਤੇਰੀ ਹੋ ਲਈ, ਤੂੰ ਜਿਹੜਾ ਰੁਪਈਆ ਦਿੱਤਾ ਹੈ ਬੇਗਮ ਤਾਂ ਤੈਨੂੰ ਦੇਤੀ, ਤੇਰੀ ਹੋ ਲਈ, ਤੇ ਤੁਹਾਨੂੰ ਤੈਰ ਤੋਰਾਂਗੇ ਵੀ ਇੱਥੋਂ ਪਿਆਰ ਨਾਲ।
ਹੂੰ।
ਪਰ ਮੇਰਾ ਸ਼ੇਰ ਤੂੰ ਮੈਨੂੰ ਐਂ ਦੱਸ ਵੀ ਇਹ ਰੁਪਈਆ ਤੈਨੂੰ ਮਿਲਿਆ ਕਿੱਥੋਂ,
ਅੱਛਾ ਜੀ।
ਇਹ ਦੱਸ ਮੈਨੂੰ, ਇਹ ਕਿੱਥੋਂ ਰੁਪਈਆ ਲੈ ਕੇ ਆਇਆ? ਮੈਂ ਤਾਂ ਸੰਸਾਰ 'ਚ ਕਿਤੇ ਦੁੱਕੀ ਨਹੀਂ ਛੱਡੀ, ਉਹ ਤੂੰ ਰੁਪਈਆ ਕਿੱਥੋਂ ਲਿਆਇਆ ਇਹ, ਇਹ ਦੱਸ ਮੈਨੂੰ। ਕਹਿੰਦਾ ਮਹਾਰਾਜ ਮੈਂ ਜਦੋਂ ਤੁਹਾਡੇ ਇਹਨਾਂ ਨੇ ਹਲਕਾਰਿਆਂ ਨੇ ਹੋਕਰਾ ਦਿੱਤਾ, ਅਸੀਂ ਮਾਂ ਪੁੱਤ ਦੋ ਹੀ ਹਾਂ, ਪਿਤਾ ਮੇਰੇ ਨੂੰ ਚਿਰ ਹੋ ਗਿਆ ਮਰੇ ਨੂੰ। ਫੇਰ ਕਹਿੰਦਾ ਮੈਂ ਜਾ ਕੇ ਮੇਰੀ ਮਾਂ ਤੋਂ ਰੁਪਈਆ ਮੰਗਿਆ ਵੀ ਮਾਂ ਰੁਪਈਆ ਦੇ ਮੈਨੂੰ ਬੇਗਮ ਮਿਲਦੀ ਹੈ।
ਹੂੰ।
ਕਹਿੰਦਾ ਬੁੜੀ ਮੁੱਕਰ ਗਈ, ਉਹ ਕਹਿੰਦੀ ਵੀ ਇੱਥੋਂ ਰਾਜੇ ਨੇ ਤਾਂ ਕਿਸੇ ਕੋਲ ਪੈਸਾ ਨਹੀਂ ਛੱਡਿਆ, ਰੁਪਈਆ ਕਿੱਥੋਂ? ਕਹਿੰਦਾ ਮੈਂ ਆਖਿਆ ਫਿਰ ਮੈਂ ਤਾਂ ਮਰੂੰਗਾ, ਅਬ ਗਾਹ ਫਾਹਾ ਲੈ ਕੇ ਮਰੂੰ।
ਅੱਛਾ ਜੀ।
ਕਹਿੰਦਾ ਉਹਨੇ ਬਹੁਤ ਢੰਗ ਕੀਤੇ ਮੈਨੂੰ ਬਚਾਉਣ ਦੇ, ਪਰ ਮੈਂ ਆਪਦੀ ਹਿੰਡੋਂ ਨਾ ਹਟਿਆ। ਫਿਰ ਮੈਨੂੰ ਉਹਨੇ ਦੱਸਿਆ। ਫਿਰ ਕੀ ਦੱਸਿਆ ਬੇਟਾ?
ਹੂੰ।
ਕਹਿੰਦੀ ਉਹਨੇ ਇਹ ਦੱਸਿਆ ਵੀ ਤੇਰੇ ਬਾਬੇ ਦੀ ਅੱਬੇ ਦੀ ਕਬਰ ਦੇ ਵਿੱਚ ਹੈ, ਅੱਗੇ ਆਪਣੇ ਰਸਮ ਸੀ ਮੁਰਦੇ ਦੇ ਮੂੰਹ 'ਚ ਰੁਪਈਆ ਦੇ ਕੇ ਦਬ ਦੇ।
ਹੂੰ।
ਮੈਂ ਤਾਂ ਉਹ ਕਬਰ ਪੱਟ ਕੇ ਉਹਦੇ ਕਰੰਗੇ ਦੇ ਵਿੱਚੋਂ ਰੁਪਈਆ ਲੈ ਕੇ ਆਇਆ।
ਅੱਛਾ ਜੀ।
ਵਾਹ ਬੇਟਾ ਸ਼ਾਬਾਸ਼ ਤੇਰੇ। ਉਹਨੇ ਸੋਚਿਆ ਵੀ ਇਹ ਮਾਇਆ ਤਾਂ ਭੈਣ ਦੀ ਧਰਤੀ 'ਤੇ ਬਥੇਰੀ ਪਈ ਹੈ,
ਹੂੰ।
ਵੀ ਲੈ ਬੇਟਾ ਡੋਲੇ 'ਚ ਬਹਾਓ ਬਈ ਲੜਕਾ ਲੜਕੀ ਨੂੰ, ਇਹਨਾਂ ਨੂੰ ਧਨ ਪਦਾਰਥ ਦਿਓ ਕੁਛ ਨਾ ਕੁਛ, ਜੋ ਕੁਛ ਇਹਨਾਂ ਨੂੰ ਕੱਪੜਾ ਲੀੜਾ ਦੇ ਕੇ ਮਠਿਆਈ ਮਠੂਈ ਇਹਨਾਂ ਨੂੰ ਛੱਡ ਕੇ ਆਓ।
ਅੱਛਾ ਜੀ।
ਉਹ ਤਾਂ ਉਧਰ ਨੂੰ ਤੋਰ ਤੇ। ਫਿਰ ਉਹਨੇ ਪਿੱਛੋਂ ਹੁਕਮ ਦਿੱਤਾ, ਕਬਰਾਂ ਪਟਾਉਣ ਦਾ ਹੁਕਮ ਦਿੱਤਾ।
ਅੱਛਾ ਜੀ।
ਇਹ ਤਾਂ ਕਬਰਾਂ 'ਚ ਰੁਪਈਏ ਰੁਪਈਏ ਪਏ ਨੇ। ਉਹ ਪੰਜ ਗੰਜ ਤੇ ਜਿਹੜੇ ਫਿਰ ਉਹ ਸਾਰੇ ਮੁਲਕ ਦੀਆਂ ਕਬਰਾਂ 'ਚੋਂ ਇਕੱਠੇ ਕਰੇ ਉਹਨੇ,
ਅੱਛਾ ਜੀ।
ਇਕੱਠੇ ਕਰਕੇ ਤੇ ਉਹ ਜਾ ਕੇ ਗੰਜ ਜੋੜੇ।
ਤੇ ਨਾਨਕ ਗੁਰੂ ਜੀ ਫਿਰ ਉੱਥੇ ਨੂੰ ਚੱਲ ਪਏ। ਆ ਹੋਏ ਮਰਦਾਨੇ ਕਹਿੰਦੇ ਫਿਰ ਹੁਣ ਉਹਦਾ ਵਿੰਗ ਬਲ ਕੱਢ ਚੱਲੀਏ। ਬੜਾ ਪਾਪੀ ਹੈ ਜਿਹੜਾ ਸੰਗਲ ਲਈ ਬੈਠਾ ਮਾਇਆ ਦੇ, ਇਹ ਸੰਗਲ ਲਾਉਣ ਵਾਲੀ ਚੀਜ਼ ਨਹੀਂ। ਗਏ ਜਾ ਕੇ ਦਰਬਾਨ ਜਿਹੜਾ ਖੜਾ ਸੀ ਅੜਦੀ ਆ, ਉਹਨੂੰ ਉਹਨੇ ਦੇਖਿਆ ਵੀ ਫਕੀਰ ਆਉਂਦੇ ਨੇ, ਮੱਥਾ ਟੇਕਿਆ, ਚਰਨ ਚਰਨਾਂ ਤੇ ਗਿਆ। ਭਾਈ ਤੂੰ ਦਰਬਾਨ ਹੈ ਬਾਦਸ਼ਾਹ ਦਾ? ਕਹਿੰਦਾ ਹਾਂ ਜੀ। ਜਾਂ ਤੇਰੇ ਬਾਦਸ਼ਾਹ ਨੂੰ ਐਂ ਕਹਿ ਵੀ ਤੈਨੂੰ ਦੋ ਫਕੀਰ ਮਿਲਣ ਵਾਸਤੇ ਆਏ। ਕਹਿੰਦਾ ਜੀ ਲਓ ਹੁਣੀ ਜਾਂਦਾ। ਉਹ ਉਧਰ ਨੂੰ ਭੇਜਤਾ। ਜਦੋਂ ਥੱਲੇ ਨੂੰ ਝਾਕੇ ਸਤਿਗੁਰ ਤਾਂ ਮੂਹਰੇ ਕਿਲੇ ਦੇ ਠੀਕਰੀਆਂ ਚੌਂਕ 'ਚ ਬਹੁਤ ਪਈਆਂ। ਉਹ ਕਹਿੰਦਾ ਲੈ ਵੀ ਮਰਦਾਨਾ ਗੱਲ ਐ, ਮੈਂ ਤਾਂ ਕਰਦਾ ਠੀਕਰੀਆਂ ਇਕੱਠੀਆਂ, ਮੈਂ ਰੁਕ ਧਰਦਾ ਕਰੂੰ, ਤੂੰ ਰੁਕ ਚਾ ਕੇ ਉਹ ਇੱਕ ਥਾਂ ਢੇਰੀ ਲਈ ਚੱਲ। ਕਹਿੰਦਾ ਜੀ ਚੰਗਾ। ਹੁਣ ਉਹ ਤਾਂ ਸੁਨੇਹਾ ਲਾਉਣ ਵਗ ਗਿਆ, ਗੁਰੂ ਨਾਨਕ ਦੇਵ ਜੀ ਠੀਕਰੀਆਂ ਚੁਗਣ ਲੱਗ ਗਿਆ। ਉਹ ਰੁਕ ਧਰ ਲਿਆ ਕਰੇ ਇਕੱਠੀਆਂ ਕਰਕੇ, ਮਰਦਾਨਾ ਚੱਕਾ ਕਰੇ ਇੱਕ ਥਾਂ ਜਾ ਕੇ ਢੇਰੀ ਲਾ ਲਿਆ ਕਰੇ। ਉਹਨਾਂ ਨੇ ਉਧਰੋਂ ਤਾਂ ਰਾਜੇ ਨੂੰ ਜਦੋਂ ਜਾ ਕੇ ਸੁਨੇਹਾ ਉਪੜਿਆ ਵੀ ਮਹਾਰਾਜ ਦੋ ਫਕੀਰ ਆਏ, ਉਹ ਕਹਿੰਦੇ ਵੀ ਤੁਹਾਡੇ ਬਾਦਸ਼ਾਹ ਨੂੰ ਮਿਲਣਾ। ਕਿੱਥੇ? ਆਪਣੇ ਬਾਹਰ ਕਲਰ 'ਚ ਖੜੇ ਨੇ। ਚਲੋ ਭਾਈ ਮਿਲਦੇ ਹਾਂ। ਬਾਦਸ਼ਾਹ ਉੱਠ ਕੇ ਉਹਨਾਂ ਦੇ ਨਾਲ ਤੁਰ ਪਿਆ ਦਰਬਾਨ ਦੇ। ਜਦੋਂ ਆਇਆ ਦਰਵਾਜ਼ੇ ਬਾਹਰ ਗਏ, ਦੇਖਿਆ ਤਾਂ ਇੱਕ ਤਾਂ ਠੀਕਰੀਆਂ ਚੁਗੀ ਜਾਂਦਾ, ਇੱਕ ਚੱਕ ਚੱਕ ਕੇ ਇੱਕ ਥਾਂ ਧਰੀ ਜਾਂਦਾ। ਮਹਾਰਾਜ ਮੱਥਾ ਟੇਕਦੇ ਆ, ਮਹਾਰਾਜ ਮੱਥਾ ਟੇਕਦੇ ਆ, ਮਹਾਰਾਜ ਮਹਾਰਾਜ। ਜਾ ਕੇ ਗੁਰੂ ਨਾਨਕ ਦੇਵ ਆ ਆ ਗਿਆ ਭਾਈ ਤੂੰ? ਹਾਂ। ਤੁਸੀਂ ਮਹਾਰਾਜ ਇਹ ਕੀ ਖੇਡ ਜੀ ਲੱਗੇ ਪਏ ਹੋ? ਉਹ ਕਹਿੰਦੇ ਭਾਈ ਸਾਨੂੰ ਸਾਡੀ ਸੁਰਤੀ ਜੀ ਹੋ ਗਈ, ਇੱਕ ਸਾਨੂੰ ਖੁਦਾ ਨੇ ਕੁਛ ਸਾਡੇ ਜੁੰਮੇ ਟੈਕਸ ਧਰਤਾ। ਇਉਂ ਕਰਦੇ ਕੀ ਟੈਕਸ ਧਰਤਾ? ਕਹਿੰਦੇ ਸਾਨੂੰ ਸਾਡੇ ਖੁਦਾ ਨੇ ਇਹ ਗੱਲ ਕਹੀ ਹੈ ਵੀ ਮਹਾਰਾਜ ਤੁਸੀਂ ਜਾਂਦੇ ਆਉਂਦੇ ਹੋ, ਬਹਿਸ਼ਤਾਂ 'ਚ ਵੀ ਆਉਂਦੇ ਹੋ, ਥੱਲੇ ਵੀ ਜਾਂਦੇ ਹੋ, ਹੱਥ ਲੋਕ 'ਚ ਵੀ ਜਾਂਦੇ ਹੋ। ਕਹਿੰਦੇ ਹਾਂ ਜੀ। ਤੁਹਾਡਾ ਆਵਾਜਾਈ ਤਾਂ ਬਣੀ ਹੈ। ਕਹਿੰਦੇ ਠੀਕ। ਫਿਰ ਮਹਾਰਾਜ ਸਾਨੂੰ ਤੁਸੀਂ ਉੱਥੋਂ ਆਉਂਦੇ ਜਾਂਦੇ ਦੋ ਬਸੇਰੀਆਂ ਠੀਕਰੀਆਂ ਦੀ ਲੈ ਕੇ ਆਏ ਹੋ। ਇਹ ਰਾਜਾ ਤਾਂ ਇਹ ਠੀਕਰੀਆਂ ਚੁਗਦੀਆਂ, ਇਹ ਉਹਦੇ ਕੋਲੇ ਲਿਜਾਣੀਆਂ ਨੇ ਜਿਹੜਾ ਬਹਿਸ਼ਤਾਂ ਦਾ ਮਾਲਕ ਹੈ, ਜਿਹੜਾ ਅੱਲਾ ਖੁਦਾ ਕਹਾਉਂਦਾ, ਜਿਹੜਾ ਅਕਾਲ ਪੁਰਖ ਕਹਾਉਂਦਾ, ਉਹਦੇ ਕੋਲੇ ਲਿਜਾਣੀਆਂ ਨੇ।
ਉਹ ਰਾਜਾ ਖੜਾ ਖੜਾ ਹੱਸ ਪਿਆ। ਕਹਿੰਦੇ ਹੱਸਦਾ? ਕਹਿੰਦਾ ਮਹਾਰਾਜ ਮੈਂ ਤੁਹਾਡੀ ਅਜੀਬ ਗੱਲ ਤੋਂ ਹੱਸਦਾ। ਕਹਿੰਦੇ ਸਾਡੀ ਕੀ ਅਜੀਬ ਗੱਲ ਦੇਖ ਲਈ? ਕਹਿੰਦਾ ਤੁਸੀਂ ਉੱਥੇ ਜਾਓਗੇ ਕਿਵੇਂ? ਕਹਿੰਦੇ ਸਾਡਾ ਤਾਂ ਰੋਜ਼ ਦੇ ਗੇੜੇ, ਅਸੀਂ ਤਾਂ ਹੱਥਾਂ ਤੜਕੇ ਜਾ ਕੇ ਮਿਲ ਕੇ ਆਉਂਦੇ ਹਾਂ, ਜਾਣ ਨੂੰ ਸਾਨੂੰ ਕੀ ਅੜਕਾ ਹੈ, ਸਾਨੂੰ ਕੋਈ ਰੋਕ ਟੋਕ ਨਹੀਂ।
ਅੱਛਾ ਜੀ।
ਕਹਿੰਦਾ ਮਹਾਰਾਜ ਫਿਰ ਇਹ ਠੀਕਰੀਆਂ ਉੱਥੇ ਕਰਨੀਆਂ ਕੀ ਨੇ, ਜਾਣਗੀਆਂ ਕਿਵੇਂ, ਇਹ ਕਿਵੇਂ ਲੈ ਕੇ ਜਾਓਗੇ?
ਅੱਛਾ ਜੀ।
ਕਹਿੰਦਾ ਆਹ ਜਿਹੜੇ ਪੰਤਾਲੀ ਪੰਜ ਪੰਤਾਲੀ ਖੜੇ ਕੀਤੇ ਨੇ, ਇਹਨਾਂ ਨੂੰ ਕਿਵੇਂ ਲੈ ਕੇ ਜਾਏਗਾ? ਮਾਰੀ ਤਰਕ, ਆਹ ਜਿਹੜੇ ਕਰੇ ਇਕੱਠੇ ਕੀਤੇ ਨੇ ਪਤੰਦਰ ਪੰਤਾਲੀ, ਤੂੰ ਵੀ ਇਹਨਾਂ ਨੂੰ ਕਿਵੇਂ ਲਿਜਾਏਂਗੇ? ਅਸੀਂ ਦੋ ਬਥੇਰੀਆਂ ਠੀਕਰੀਆਂ ਨਹੀਂ ਲਿਜਾ ਸਕਦੇ। ਜਿਹੜਾ ਆਪ ਗਿਆਨ ਤੇ ਕੱਟਤਾ, ਕੱਟਿਆ ਗਿਆਨ ਆਪ ਗਿਆਨ, ਬਾਦਸ਼ਾਹ ਪੱਧਰ ਹੋ ਗਿਆ, ਡਿੱਗ ਪਿਆ ਪੈਰੀਂ। ਕਹਿੰਦਾ ਮਹਾਰਾਜ ਰੱਖ ਲਓ, ਰੱਖ ਲਓ, ਮੈਂ ਤਾਂ ਉਲਟ ਗਿਆਨ 'ਚ ਹੀ ਬੜਿਆ ਫਿਰਦਾ। ਕਹਿੰਦਾ ਫਿਰ ਉਲਟ ਗਿਆਨ 'ਚ ਇਹ, ਕਹਿੰਦਾ ਇਹ ਸੰਗਲ ਲਾਉਣ ਵਾਲੀ ਹੈ, ਇਹ ਤਾਂ ਦੁਨੀਆ ਦੇ ਕਾਰਜ ਸਾਰਨ ਵਾਲੀ ਹੈ, ਇਹ ਤਾਂ ਮਾੜੇ ਚੰਗੇ ਥਾਵਾਂ 'ਚ ਵਰਤਣ ਵਾਲੀ ਹੈ। ਤੂੰ ਮਾਇਆ ਨੂੰ ਬੰਨੀ ਬੈਠਾ, ਸੰਗਲ ਲਾਈ ਬੈਠਾ, ਤੇਰੇ ਤੇ ਰਾਮ ਕਿਵੇਂ ਖੁਸ਼ ਹੋ ਜੂ, ਖੁਦਾ ਕਿਵੇਂ ਖੁਸ਼ ਹੋ ਜੂ? ਉਹ ਤੇਰੇ ਤਾਂ ਇਦੋਂ ਵੱਡੇ ਵੱਡੇ ਪਾਪਾਂ ਦੇ ਢੇਰ ਲੱਗੇ ਪਏ ਨੇ ਉੱਥੇ। ਕਹਿੰਦਾ ਮਹਾਰਾਜ ਹੈਂ? ਕਹਿੰਦੇ ਹੈਂ ਕਾਹਦੀ, ਤੈਨੂੰ ਤਾਂ ਪਾਪ ਹੀ ਨਹੀਂ, ਤੇਰਾ ਚਾਰੇ ਯੁੱਗ ਬੀਤ ਜਾਣਗੇ, ਤੇਰਾ ਖਹਿੜਾ ਪਾਪਾਂ ਚੋਂ ਛੁੱਟਣਾ ਹੀ ਨਹੀਂ। ਇਹਨੂੰ ਕਰ ਵਿਹਲੀ। ਕਹਿੰਦਾ ਮਹਾਰਾਜ ਵਿਹਲੀ ਕਿਵੇਂ ਕਰਾਂ? ਕਹਿੰਦਾ ਜਿਵੇਂ ਇਕੱਠੀ ਕਰੀਏ ਉਵੇਂ ਹੀ ਮੈਂ ਵਿਹਲੀ ਕਰ। ਜਿੰਨਾ ਤੇਰਾ ਜਿੱਥੇ ਤੱਕ ਤੇਰਾ ਰਾਜ ਆ, ਸਾਰੇ ਧਰਮਸ਼ਾਲਾ ਬਣਾ, ਉਹਦੇ ਚ ਲਾਂਗਰੀ ਰੱਖ, ਲੰਗਰ ਤੇਰੇ ਪੱਲਿਓਂ ਚੱਲੇ, ਪਾਪ ਬੰਨਿਓ ਮੂੰਹ ਮੋੜ, ਪਰਜਾ ਨੂੰ ਸਿੱਧੇ ਕੰਮ ਕਰਾ, ਕਚਹਿਰੀਆਂ ਸਹੀ ਚਲਾ, ਫੇਰ ਜਾ ਕੇ ਤੂੰ ਤੇਰਾ ਖੰਡ ਖੰਡਿਆ ਜਾਊ। ਉਹ ਪਾਪ ਹੈ ਜਿਹੜਾ ਇਹ ਇਹ ਐਵੇਂ ਨਹੀਂ ਖੰਡਿਆ ਜਾਂਦਾ। ਅੱਜ ਸਾਡੇ ਕਹਿੰਦੇ ਨੇ ਬਾਹਲੇ ਅਗਲਾ ਨਾ ਤਾਂ ਅੰਮ੍ਰਿਤ ਦਾ ਪਤਾ ਕਿਸੇ ਨੂੰ ਵੀ ਅੰਮ੍ਰਿਤ ਦੇ ਵਿੱਚ ਕੀ ਹੈ, ਨਾ ਛਕਣ ਵਾਲੇ ਨੂੰ ਪਤਾ, ਨਾ ਛਕਾਉਣ ਵਾਲੇ ਨੂੰ ਪਤਾ। ਇਹ ਤਾਂ ਉਹ ਤਿਆਰ ਕਰਕੇ ਤੁਰ ਗਏ। ਕਹਿੰਦਾ ਅੰਨ੍ਹੀ ਮੈਂ ਖਿੱਪ ਧਾਮਣਾ, ਇਹ ਸਾਡੇ ਲੋਕਾਂ ਨੂੰ ਥਿਆ ਗਿਆ ਧਾਮਣਾ ਅੰਨ੍ਹੀ ਮੈਂ ਇਹਨੂੰ ਖਿੱਪ। ਇਹ ਇਹਦੀ ਸਾਡੇ ਬਰਬਾਦੀ ਕਰ ਰਹੇ ਨੇ। ਸਿੱਖ ਨਾ ਰਹਿ ਗਏ, ਬਰਬਾਦ ਹੋ ਗਏ। ਇਹ ਸਿੱਖੀ ਨਹੀਂ ਉਹਨੇ ਜਿਹੜੀ ਸਾਨੂੰ ਸਿੱਖੀ ਦਿੱਤੀ ਹੈ, ਉਹਦੇ ਤਾਂ ਅਸੀਂ ਲਵੇ ਨਹੀਂ ਲੱਗਦੇ। ਅਸੀਂ ਸਿੱਖੀ ਉਹ ਧਾਰਨ ਕਰਦੇ ਹਾਂ ਜਿਹੜੀ ਡਾਕੇ ਡਾਕੇ ਮਾਰੇ ਵੱਡੇ ਵੱਡੇ। ਸਰੋਤੇ ਸੱਜਣੋ, ਬਈ ਇਸ ਪਿਆਰ ਰੂਪੀ ਕਥਾ ਨੂੰ ਪਿਆਰ ਨਾਲ ਹੀ ਸੁਣੋ। ਐਨੀ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।